ਦੋਸਤੋ, ਜਿਹੜਾ ਤੁਸੀਂ ਆਹ ਇਨਸਾਨ ਦੇਖ ਰਹੇ ਹੋ ਥੱਲੇ ਫੋਟੋ ਦੇ ਵਿੱਚ, ਇਹ ਬਹੁਤ ਹੀ ਮਤਲਬ ਘਟੀਆ ਇਨਸਾਨ ਆ ਬਾਈ, ਹਨਾ। ਤੇ ਇਹਦੀ ਮੈਂ ਤੁਹਾਨੂੰ ਸਾਰੀ ਪੂਰੀ ਗੱਲਬਾਤ ਦੱਸਣ ਲੱਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਚਲੋ ਮੇਰੇ ਤਾਂ ਨਹੀਂ ਪੈਸੇ ਦਿੱਤੇ ਇਸ ਬੰਦੇ ਨੇ, ਵੀ ਕਿਸੇ ਹੋਰ ਭਰਾ ਨਾਲ ਹਨਾ ਐਦਾਂ ਦੀ ਗੱਲਬਾਤ ਨਾ ਹੋਵੇ। ਇਹ ਆ ਜੀ ਪਿੰਡ ਕਲਾਲ ਵਾਲੇ ਤੋਂ ਹਨਾ, ਪਿੰਡ ਕਲਾਲ ਵਾਲਾ, ਤੇ ਇਹਦਾ ਨਾਂ ਹੈਗਾ ਰੇਸ਼ਮ ਖੰਨਾ। ਰੇਸ਼ਮ ਖੰਨੇ ਦੇ ਨਾਂ ਤੇ ਜਾਣਿਆ ਜਾਂਦਾ। ਸੋ ਇਹਨੇ ਮੈਨੂੰ ਕਿਹਾ, ਕਹਿੰਦਾ ਬਾਈ ਮੈਂ ਨਾ ਇੱਕ ਛੋਟੇ ਜਿਹਾ ਕੇ ਮਤਲਬ ਫਲਦਾਰ ਬੂਟੇ ਲਾ ਕੇ ਹਨਾ, ਛੋਟਾ ਜਿਹਾ ਮਤਲਬ ਬਗੀਚਾ ਮਤਲਬ ਕਹਿ ਸਕਦੇ ਆਪਾਂ ਹਨਾ ਵੀ ਤਿਆਰ ਕੀਤਾ। ਕਹਿੰਦਾ ਬਾਈ ਮੇਰੀ ਵੀਡੀਓ ਪਾ ਜਾ, ਠੀਕ ਆ। ਸੋ ਇਸ ਬੰਦੇ ਦੀ ਬਾਈ ਮੈਂ ਵੀਡੀਓ ਪਾ ਕੇ ਆਇਆ, ਠੀਕ ਆ। ਕਹਿੰਦਾ ਵੀ ਇਹਦੀ ਮਿਹਨਤ ਲੈ ਲਈ, ਇਸ ਬੰਦੇ ਨੇ ਇੱਕ ਰੁਪਿਆ ਨਹੀਂ ਦਿੱਤਾ ਬਈ ਮੈਨੂੰ ਹਨਾ। ਸੋ ਇਸ ਬੰਦੇ ਦਾ ਹੁਣ ਮੈਂ ਸਮਾਰ ਕੇ ਜਲੂਸ ਕੱਢੂੰਗਾ। ਵੱਧ ਤੋਂ ਵੱਧ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਵੀ ਹੋਰ ਕੋਈ ਵੀ ਯੂਟਿਊਬਰ ਭਰਾ ਬਾਈ ਇਹਦੇ ਕੋਲੇ ਨਾ ਜਾਇਓ, ਠੀਕ ਆ। ਇਹਦੇ ਕੋਲੇ ਨਾ ਜਾਇਓ ਕਿਉਂਕਿ ਬਾਈ ਤੁਹਾਨੂੰ ਪਤਾ ਵੀ ਮਿਹਨਤ ਹਰ ਇੱਕ ਬੰਦਾ ਲੈਂਦਾ ਬਾਈ ਹਨਾ। ਸਾਡੇ ਕੋਲੇ ਪੰਜਾਹ ਪੰਜਾਹ ਹਜ਼ਾਰ ਦੇ ਮੋਬਾਈਲ ਚੱਕੀ ਫਿਰਦੇ ਆ ਅਸੀਂ ਬਾਈ, ਇਕੱਲੇ ਫੋਟੋਆਂ ਖਿੱਚਣ ਵਾਸਤੇ ਰੱਖੇ ਆ ਹੈ ਜਾਂ ਸਿਰ 'ਚ ਮਾਰਨ ਵਾਸਤੇ ਰੱਖੇ ਆ? ਅਸੀਂ ਵੀ ਰੁਪਈਏ ਲਾਏ ਨੇ ਬਾਈ, ਅਸੀਂ ਫੇਰ ਅਗਲੇ ਤੋਂ ਮੂਹਰੋਂ ਪੇਮੈਂਟ ਲੈਨੇ ਆ ਹਨਾ। ਇਹ ਬੰਦਾ ਪੈਸੇ ਨਹੀਂ ਦੇ ਰਿਹਾ। ਮੈਂ ਇਹਨੂੰ ਇੱਕ ਦੋ ਵਾਰ ਪਹਿਲਾਂ ਵੀ ਫੋਨ ਲਾਇਆ, ਬਾਈ ਮੇਰੇ ਪੈਸੇ ਦੇ ਦੇ, ਪੈਸੇ ਦੇ ਦੇ, ਪਰ ਅੱਕ ਕੇ ਅੱਜ ਮੈਂ ਵੀਡੀਓ ਪਾ ਰਿਹਾਗਾ, ਠੀਕ ਆ। ਤੇ ਕੱਲ ਨੂੰ ਮੈਂ ਵੱਡੇ ਤੋਂ ਵੱਡੇ ਚੈਨਲ ਵਾਲੇ ਸੱਦ ਕੇ ਇਹਦਾ ਸਮਾਰ ਕੇ ਜਲੂਸ ਕੱਢੂੰਗਾ, ਠੀਕ ਆ। ਇਹਦੀ ਸਮਾਰ ਕੇ ਮੰਜੀ ਠੋਕਣੀ ਹੈ। ਕਹਿੰਦਾ ਨਾ ਵੀ ਮੈਂ ਫਲਦਾਰ ਬੂਟੇ ਲਾਇਆ, ਇਹਦੇ ਲਵਾਉਣਾ ਪੌਦੇ ਮੈਂ, ਕੋਈ ਨਾ ਖੜ ਜਾਓ, ਇਹਦੇ ਪੌਦੇ ਮੈਂ ਇਹੋ ਜਿਹੇ ਲਵਾਉਂਗਾ ਹੁਣ ਤੁਸੀਂ ਯਾਦ ਰੱਖਿਓ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਇਹਦਾ ਦੁਬਾਰਾ ਫੇਰ ਮੈਂ ਦੱਸਣਾ ਹੋਣਾ, ਥੱਲੇ ਫੋਟੋ ਲੱਗੀ ਹੋਈ ਹੈ ਇਸ ਬੰਦੇ ਦੀ ਹਨਾ। ਇਹਦਾ ਨਾਂ ਰੇਸ਼ਮ ਖੰਨਾ, ਪਿੰਡ ਕਲਾਲ ਵਾਲੇ ਤੋਂ। ਇਹਨੂੰ ਮੈਂ ਦੋ ਤਿੰਨ ਵਾਰੀ ਫੋਨ ਕੀਤਾ, ਬਾਈ ਮੇਰੇ ਪੈਸੇ ਦੇ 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 ਦੇ, ਘੱਟੋ ਘੱਟ ਪੰਦਰਾਂ ਵੀਹ ਦਿਨ ਹੋ ਗਏ। ਇਹ ਬੰਦਾ ਜੱਜ ਕੇ ਮੇਰਾ ਫੁੱਦੂ ਲਾ ਰਿਹਾ, ਠੀਕ ਆ। ਘਰੇ ਬੁੜੀਆਂ ਨੂੰ ਫੋਨ ਫੜਾਉਣ ਦਾ ਅੱਗੇ ਉਹ ਤਾਂ ਹੈ ਹੀ ਨਹੀਂਗਾ ਜੀ, ਇਹ ਨਹੀਂ ਉਹ ਨਹੀਂ, ਵੀ ਮਤਲਬ ਯਾਰ ਵੀ ਤੁਹਾਨੂੰ ਕੀ ਦੱਸਾਂ ਬਾਈ, ਇੰਨੇ ਗੱਪ ਸ਼ੱਪ ਮਾਰਦਾ ਇਹ ਬੰਦਾ, ਸਿਰੇ ਦਾ ਗੱਪੀ ਆ ਇਹ, ਠੀਕ ਆ। ਅੱਗੇ ਸਾਡੇ ਰਿਸ਼ਤੇਦਾਰੀ 'ਚ ਮਰਗਤ ਹੋ ਗਈ ਜੀ, ਐਂ ਹੋ ਗਿਆ, ਫਲਾਨਾ ਹੋ ਗਿਆ ਨਾ, ਫਿਰ ਰੋਟੀ ਛੱਡ ਦਈਏ ਬਾਈ, ਫਿਰ ਮਰਗਤ ਹੋ ਗਈ। ਮਰਗਤ ਸਾਰਿਆਂ ਦੀ ਹੁੰਦੀ ਆ ਬਾਈ ਰਿਸ਼ਤੇਦਾਰੀ 'ਚ, ਸਾਡੇ ਵੀ ਹੁੰਦੀਆਂ ਨੇ। ਇਹਦਾ ਮਤਲਬ ਫਿਰ ਅਸੀਂ ਰੋਟੀਆਂ ਛੱਡ ਦਈਏ, ਰੋਟੀਆਂ ਨਾ ਖਾਈਏ, ਠੀਕ ਆ। ਇਹ ਢੰਗ ਵੰਗ ਜੇ ਬਾਈ ਨਾ ਕਰਿਆ ਕਰੋ, ਸਿੱਧੀ ਜੀ ਗੱਲ ਆ। ਜੇ ਤਾਂ ਪੈਸੇ ਦੇਣੇ ਆ ਬੰਦੇ ਦਾ ਪੁੱਤ ਬਣ ਕੇ ਦੇ ਦੇ, ਤੇ ਨਹੀਂ ਮਤਲਬ ਮੈਂ ਪੱਤਰਕਾਰ ਸੱਦ ਕੇ ਨਾ ਤੇਰੀ ਇਹੋ ਜਿਹੀ ਮੰਜੀ ਠੋਕਣੀ ਆ ਤੇ ਤੂੰ ਯਾਦ ਰੱਖਿਆ ਹੁਣ ਕੰਮ ਵਧੂਗਾ, ਘਟਦਾ ਘੁੱਟਣ ਵਾਲਾ ਦਾ ਕੰਮ ਹੀ ਹੈ ਨਹੀਂਗਾ, ਠੀਕ ਆ। ਨਾਲੇ ਤੈਨੂੰ ਪਤਾ ਹੈ ਮੈਂ ਕਲੰਨ ਦਿਮਾਗ ਦੀ, ਜਦੋਂ ਮੈਂ ਚੱਲ ਪਾ ਫਿਰ ਐਂ ਚੱਲੂੰਗਾ ਕਰਤਾਰ ਮਸ਼ੀਨ ਵਾਂਗੂ। ਤੇ ਇਸ ਬੰਦੇ ਦਾ ਇੰਨਾ ਜਲੂਸ ਕੱਢੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਥੱਲੇ ਫੋਟੋ ਜਿਹੜੀ ਦੇਖ ਰਹੇ ਹੋ ਤੁਸੀਂ, ਠੀਕ ਆ। ਇਹ ਬੰਦੇ ਕੋਲੇ ਕੋਈ ਯੂਟਿਊਬਰ ਭਰਾ ਨਾ ਜਾਵੇ। ਇਹਨੇ ਛੋਟਾ ਜਿਹਾ ਇੱਕ ਬਾਗ ਲਾਇਆ ਹੋਇਆ, ਠੀਕ ਆ। ਇਸ ਬੰਦੇ ਨੇ ਛੋਟਾ ਜਿਹਾ ਬਾਗ ਲਾਇਆ ਹੋਇਆ ਵੀ ਮੈਂ ਤਾਂ ਬਾਈ ਹਨਾ ਵੀ ਮੈਂ ਫਲਦਾਰ ਬੂਟੇ ਲਾ ਕੇ ਵੀ ਪਤਾ ਨਹੀਂ ਮੈਂ ਕੀ ਬਣ ਗਿਆ, ਠੀਕ ਆ। ਇਹ ਤੇਰੇ ਬੂਟੇ ਜੇ ਕੋਈ ਨਾ, ਹੁਣ ਤੈਨੂੰ ਮੈਂ ਹੀ ਦੱਸੂਗਾ ਵੀ ਇਹ ਬੂਟੇ ਕਿਵੇਂ ਲੱਗਦੇ ਹੁੰਦੇ ਆ ਹਨਾ। ਤੇਰੇ ਆੜੂ ਮੈਂ ਹੀ ਲਵਾਉਣਾ ਇਹ ਤੇ ਕੋਈ ਨਾ। ਮੈਨੂੰ ਉੱਤੇ ਦਿਖਾਈ ਜਾਵੇ ਵੀਡੀਓ, ਕਹਿੰਦਾ ਮੈਂ ਏਡੇ ਏਡੇ ਆੜੂ ਲਾਏ ਆ, ਇਹ ਤਾਂ ਏਡੇ ਏਡੇ ਆੜੂ ਲੱਗੇ ਤੇ ਫਲਾਨਾ ਧੌਂਕਾ ਔਂਕਾ ਆ ਲਵਾਉਣਾ ਤੇਰੇ ਮੈਂ ਚੀਕੂ, ਖੜ ਜਾ।
ਇਸ ਬੰਦੇ ਦੀ ਇੰਨੀ ਮੰਜੀ ਠੋਕੋ ਦੱਬ ਕੇ ਸਮਾਰ ਕੇ, ਇੰਨੀ ਵੀਡੀਓ ਸ਼ੇਅਰ ਕਰਿਓ, ਇਹਨੂੰ ਮੈਂ ਖਵਾਉਣਾ ਆਲੂ ਬੁਖਾਰੇ, ਠੀਕ ਆ? ਤੇ ਸ਼ੇਅਰ ਕਰ ਦਿਓ ਤੇ ਉਸ ਤੋਂ ਬਾਅਦ ਮੈਂ ਜਿਹੜਾ ਮੇਰਾ ਕੰਮ ਜਾਣੇ, ਠੀਕ ਆ? ਤੇ ਇਸ ਬੰਦੇ ਦੀ ਇੰਨੀ ਮੰਜੀ ਠੋਕਣੀ ਆ, ਕੱਲ ਨੂੰ ਪੱਤਰਕਾਰ ਸੱਦ ਕੇ ਪੂਰਾ ਜਲੂਸ ਕੱਢੂੰਗਾ ਜੇ ਇਹ ਬੰਦੇ ਨੇ ਮੇਰੇ ਹਾਲੇ ਵੀ ਪੈਸੇ ਨਾ ਦਿੱਤੇ। ਹਾਲੇ ਵੀ ਕਹਿਣਾ ਮੈਂ ਵੀਡੀਓ ਕੱਟ ਦੂੰਗਾ, ਪਰ ਕੱਟੂ ਤਾਂ ਜੇ ਪੈਸੇ ਪਾਏਗਾ, ਨਹੀਂ ਤਾਂ ਮਿੱਤਰਾ ਕੰਮ ਵਧੂਗਾ, ਘਟਣ ਘੁਟਣ ਵਾਲਾ ਦਾ ਕੰਮ ਹੀ ਨਹੀਂਗਾ, ਠੀਕ ਆ? ਤੈਨੂੰ ਆਇਆ ਵੀ ਤਾਂ ਵੀ ਨਰਮੀ ਆ ਬੰਦਾ ਹਨਾ। ਜੇ ਅਸੀਂ ਨਰਮ ਆ ਨਾ ਬਾਈ, ਅਸੀਂ ਗਰਮ ਵੀ ਬਹੁਤ ਆ, ਠੀਕ ਆ? ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਜਵਾਕ ਜਾਂ ਵੀ ਪਤਾ ਨਹੀਂ ਕੀ ਹੈ ਨਾ, ਵੀ ਤੂੰ ਤਾਂ ਆਪਦੇ ਆਨੇ ਵੱਡੀ ਸੈਲੀਬ੍ਰਿਟੀ ਕਹਾਉਣਾ ਵੀ ਮੈਂ ਤਾਂ ਬੜਾ ਵੱਡਾ ਦਾਰੇ ਸ਼ਾਂਗਾ, ਠੀਕ ਆ? ਇਹਨੇ ਮੈਨੂੰ ਹੋਰ ਵੀ ਕਹੀ, ਕਹਿੰਦਾ ਮੈਂ ਤਾਂ ਸਮਾਜ ਸੇਵੀ ਆ, ਠੀਕ ਆ? ਚੱਲ ਬਾਈ ਸਮਾਜ ਸੇਵੀ ਹੋਏਗਾ, ਆਪਾਂ ਇਹ ਨਹੀਂ ਕਹਿੰਦੇ ਹਨਾ, ਹੋਏਗਾ ਤੁਹਾਡੇ ਘਰੇ ਹੋਏਗਾ, ਠੀਕ ਆ? ਪਰ ਜਿਹੜੇ ਤੂੰ ਮੇਰੇ ਪੈਸੇ ਮੁੱਕਰ ਗਿਆ ਨਾ, ਇਹ ਪੈਸੇ ਤੋਂ ਮੈਂ ਲੈ ਕੇ ਖੜਾ ਛੱਡੂੰਗਾ, ਜਿੱਥੇ ਮਰਜ਼ੀ ਭੱਜ ਲਾ, ਮੈਨੂੰ ਵੀ ਜਿੱਥੇ ਤੱਕ ਜਾਣਾ ਪਿਆ ਜਾਊਂਗਾ, ਠੀਕ ਹੈ ਨਾ? ਤੇਰੀ ਸਮਾਰ ਕੇ ਮੰਜੀ ਠੋਕਣੀ ਤੇਰੀ ਸਮਾਰ ਕੇ, ਤੂੰ ਯਾਦ ਰੱਖੀ ਮੇਰੀ ਗੱਲ, ਠੀਕ ਆ? ਆ ਪਹਿਲਾਂ ਵੀ ਮੇਰੇ ਕਿਸੇ ਬੁੜੀ ਨੇ ਪੈਸੇ ਨਹੀਂ ਦਿੱਤੇ ਸੀਗੇ, ਉਹ ਤੋਂ ਰੁਪਈਏ ਲੈ ਕੇ ਦਿਖਾਏ ਆ, ਤਾਂ ਇੱਥੋਂ ਵੀ ਲੈ ਕੇ ਛੱਡੂੰਗਾ, ਜਿੱਥੇ ਮਰਜ਼ੀ ਭੱਜ ਲਾ, ਜਿੰਨਾ ਕੁਝ ਹੋਇਆ ਮੈਂ ਤੋਂ ਕਰੂੰਗਾ ਯਾਰ, ਠੀਕ ਆ? ਰੁਪਈਏ ਤੇਥੋਂ ਲੈ ਕੇ ਖੜਾ ਛੱਡੂੰਗਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਇਸ ਬੰਦੇ ਦਾ ਵੱਧ ਤੋਂ ਵੱਧ ਜਲੂਸ ਕੱਢੋ ਸਮਾਰ ਕੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।